Okay. Go now now.
Now, now,
Now now.
Give money.
ਲੈ ਫੜ।
Two hundred,
two hundred, this is two hundred.
No, no, two thousand. Two thousand.
two thousand.
Two thousand.
ਹਾਂ
Two thousand. Two thousand. Two thousand.
ਯਾਰ, ਇੱਥੇ ਨਾ ਪਲਾਸਟਿਕ ਦੀ ਕੰਜ਼ੰਪਸ਼ਨ ਬਹੁਤ ਜ਼ਿਆਦੇ ਆ ਤੇ ਇੱਥੇ ਪਾਣੀ ਦੀਆਂ ਬੋਤਲਾਂ ਦੀ ਥਾਂ ਤੇ ਨਾ ਪਾਣੀ ਦੇ ਪੈਕਟ ਵੀ ਮਿਲਦੇ ਨੇ, ਕਿਉਂਕਿ ਨਾ ਇਕੱਠੇ ਹੀ ਪੈਂਤੀ ਚਾਲੀ ਜਾਣੇ ਚੜ੍ਹ ਗਏ ਬੱਸ ਦੇ ਵਿੱਚ ਸਮਾਨ ਵੇਚਣ ਵਾਸਤੇ। ਇਕੱਠੇ ਹੀ ਪੈਂਤੀ ਚਾਲੀ ਜਾਣੇ ਤੇ ਪੈਂਤੀ ਚਾਲੀ ਬੰਦਿਆਂ ਕੋਲ ਹੀ ਅੱਡ ਅੱਡ ਚੀਜ਼ਾਂ ਸੀ। ਤੇ ਇਧਰਲੇ ਪਾਸੇ ਆਪਣੇ ਹੋਟਲ ਵਾਲਾ ਮਾਲਕ ਦਾ ਭਰਾ ਬੈਠਾ, ਉਹ ਕਹਿੰਦਾ ਮੈਂ ਵੀ ਟਰਾਈ ਕਰੂੰ। How is it? Good? Okay. ਬਾਈ ਕਹਿੰਦਾ ਮੈਂ ਵੀ ਟਰਾਈ ਕਰੂੰਗਾ, ਬਣਾ। ਫਿਰ ਮੈਂ ਖੁੱਲੀ ਹੋਈ ਬਣਾ ਲਈ। ਮੈਂ ਕਿਹਾ ਬਹਿ ਜਾ ਮੇਰੇ ਨਾਲ ਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਗਿਆਰਾਂ ਵਜੇ ਦਾ ਟਾਈਮ ਆ ਤੇ ਨਵਾਂ ਸਫ਼ਰ ਆਪਣਾ ਸ਼ੁਰੂ ਹੋ ਗਿਆ। ਦੇਸ਼ ਸੈਨੇਗਲ ਆ, ਪਰ ਜਿਹੜਾ ਮੇਨ ਸ਼ਹਿਰ ਸੀ ਡਕਾਰ, ਉੱਥੋਂ ਆਪਾਂ ਚਾਲੇ ਪਾਤੇ। ਹੌਲੀ ਹੌਲੀ ਆਪਾਂ ਨਵੇਂ ਦੇਸ਼ ਵਾਲੇ ਪਾਸੇ ਨੂੰ ਜਾਵਾਂਗੇ, ਪਰ ਅੱਜ ਆਪਾਂ ਕਿੱਥੇ ਚੱਲੇ ਆ ਮੈਨੂੰ ਕੋਈ ਆਈਡੀਆ ਨਹੀਂ, ਕਿਉਂਕਿ ਨਵੇਂ ਦੇਸ਼ ਦਾ ਬਾਰਡਰ ਘੱਟੋ ਘੱਟ ਇੱਥੋਂ ਹੋਣਾ ਭਾਈ ਅੱਠ ਨੌ ਸੌ ਕਿਲੋਮੀਟਰ, ਤੇ ਅੱਠ ਨੌ ਸੌ ਕਿਲੋਮੀਟਰ ਇਹਨਾਂ ਦੀਆਂ ਪਬਲਿਕ ਟਰਾਂਸਪੋਰਟ ਦੇ ਵਿੱਚ ਸਫ਼ਰ ਕਰਨਾ ਕੋਈ ਮਜ਼ਾਕ ਨਹੀਂ ਹੈਗਾ। ਐ ਨਹੀਂ ਪਤਾ ਇਹ ਅੱਠ ਨੌ ਸੌ ਕਿਲੋਮੀਟਰ ਨੂੰ ਸੱਤ ਦਿਨ ਲਾ ਦੇਣ। ਸੋ ਮੇਨ ਮਤਲਬ ਵਧੀਆ ਬੱਸਾਂ ਵੀ ਜਾਂਦੀਆਂ ਸੀ, ਉਹ ਆਨਲਾਈਨ ਟਿਕਟਾਂ ਲੈਣੀਆਂ ਪੈਂਦੀਆਂ ਨੇ। ਹੋਟਲ ਵਾਲੇ ਮਾਲਕ ਨੇ ਮੈਨੂੰ ਕਿਹਾ ਵੀ ਉਹ ਬੱਸਾਂ ਲੰਘ ਗਈਆਂ ਇੱਥੋਂ, ਤੁਹਾਨੂੰ ਹੁਣ ਕੱਲ੍ਹ ਨੂੰ ਜਾਣਾ ਪੈਣਾ। ਮੈਂ ਕੋਈ ਨਾ, ਜਿਹੜੀ ਵੀ ਟਰਾਂਸਪੋਰਟ ਆਪਾਂ ਨੂੰ ਮਿਲ ਗਿਆ, ਦੇਸੀ, ਵਧੀਆ, ਘਟੀਆ, ਏਸੀ, ਨਾਨ ਏਸੀ, ਜਿਹੜੀ ਵੀ ਟਰਾਂਸਪੋਰਟ ਮਿਲ ਗਈ ਆਪਾਂ ਉਹਦੇ ਵਿੱਚ ਬਹਿ ਕੇ ਜਾਵਾਂਗੇ, ਪਰ ਆਪਾਂ ਆਪ ਦਾ ਸਫ਼ਰ ਕੰਟੀਨਿਊ ਕਰਾਂਗੇ। ਫਿਲਹਾਲ ਮੈਂ ਇੱਕ ਟਿੱਚਾ ਮਿੱਥਿਆ ਵੀ ਰਾਹ ਦੇ ਵਿੱਚ ਇੱਕ ਵੱਡਾ ਸ਼ਹਿਰ ਆਉਂਦਾ, ਉਹਨੂੰ ਤਾਂਬਾ ਕੁੰਡਾ ਕਿਹਾ ਜਾਂਦਾ, ਤੇ ਤਾਂਬੇ ਕੁੰਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਜੇ ਉੱਥੋਂ ਤੱਕ ਦਾ ਆਪਾਂ ਨੂੰ ਕੋਈ ਸਾਧਨ ਮਿਲ ਗਿਆ। ਜੇ ਉੱਥੇ ਤੱਕ ਦਾ ਸਾਧਨ ਕੋਈ ਨਾ ਮਿਲੇ ਤਾਂ ਜਿੱਥੇ ਤੱਕ ਵੀ ਜਾ ਸਕਦੇ ਹੋ ਯਾਰ ਆਪਾਂ ਜਾਵਾਂਗੇ। ਮਤਲਬ ਅੱਜ ਸਾਰਾ ਜਿਹੜਾ ਆਪਣਾ ਸਫ਼ਰ ਆ ਉਹ ਅਨਪਲੈਨਡ ਆ। ਕਿਵੇਂ ਦੀ ਟਰਾਂਸਪੋਰਟ ਆ ਇਹਨਾਂ ਦੀ, ਕਿਵੇਂ ਦਾ ਮਾਹੌਲ ਆ, ਮੈਨੂੰ ਆਪ ਨੂੰ ਐ ਲੱਗੀ ਜਾਂਦਾ ਵੀ ਅੱਜ ਜ਼ਿਆਦਾ ਸਵਾਦ ਆਊਗਾ। ਜਿਹੜਾ ਏਸੀ ਬੱਸਾਂ ਜਿਹੀਆਂ ਬੁੱਕ ਕਰਕੇ ਜਾ ਵੜਦੇ ਆ ਨਾ, ਉਹ 'ਚ ਬੰਦਾ ਆਰਾਮ ਨਾਲ ਬੈਠਾ ਰਹਿੰਦਾ ਤੇ ਸਫ਼ਰ ਆਪਦਾ ਕੰਟੀਨਿਊ ਕਰਕੇ ਪਹੁੰਚ ਜਾਂਦਾ ਜਿੱਥੇ ਪਹੁੰਚਣਾ ਹੁੰਦਾ। ਜਿਹੜਾ ਆਪਾਂ ਅੱਜ ਐਕਸਪੀਰੀਅੰਸ ਕਰਾਂਗੇ ਅਨਪਲੈਨਡ, ਵੀ ਪਤਾ ਨਹੀਂ ਕਿੱਥੋਂ ਬੱਸ ਮਿਲਣੀ ਆ, ਕਿੰਨੇ ਦੀ ਬੱਸ ਮਿਲਣੀ ਆ, ਉੱਥੇ ਪਹੁੰਚਾਂਗੇ ਵੀ ਨਹੀਂ ਪਹੁੰਚਾਂਗੇ ਵੀ, ਉੱਥੇ ਹੋਟਲ ਹੈਗੇ ਨੇ ਕਿ ਨਹੀਂ ਹੈਗੇ, ਕੁਛ ਨਹੀਂ ਪਤਾ। ਸੋ ਸਾਰਾ ਅੱਜ ਅਨਪਲੈਨਡ ਸਫ਼ਰ ਆ, ਤੁਸੀਂ ਦੇਖਿਓ ਵੀ ਕਿਵੇਂ ਦਾ ਮਾਹੌਲ ਰਹਿੰਦਾ। ਮੈਨੂੰ ਲੱਗਦਾ ਵੀ ਜ਼ਰੂਰ ਨਜ਼ਾਰਾ ਆਊਗਾ। ਟੈਕਸੀ ਮੈਂ ਬੁੱਕ ਕਰ ਲਈ ਸੀ। ਇਹਨਾਂ ਦਾ ਮੇਨ ਬੱਸ ਸਟੈਂਡ ਇੱਥੋਂ ਹੈਗਾ ਜੀ ਪੰਦਰਾਂ ਸੋਲਾਂ ਕਿਲੋਮੀਟਰ। ਇਹ ਆਪਾਂ ਇਹ ਕੀਤੀ ਆ ਟੈਕਸੀ ਛੱਬੀ ਸੌ ਫਰੈਂਕ ਦੀ, ਮਤਲਬ ਇੰਡੀਆ ਦਾ ਚਾਰ ਸੌ ਸਾਢੇ ਚਾਰ ਸੌ ਰੁਪਈਆ ਬਣ ਗਿਆ। ਉੱਥੋਂ ਮੇਨ ਬੱਸ ਸਟੈਂਡ ਤੋਂ ਕਹਿੰਦੇ ਜਿੱਥੇ ਮਰਜ਼ੀ ਦੀ ਬੱਸ ਲੈ ਲਓ ਤੁਸੀਂ। ਟੁੱਟਵੀਆਂ ਬੱਸਾਂ ਹੀ ਮਿਲ ਜਾਂਦੀਆਂ, ਸਿੱਧੀਆਂ ਹੀ ਮਿਲ ਸਕਦੀਆਂ ਨੇ, ਪਰ ਸਿੱਧੀ ਵਾਲੀ ਬੱਸ ਸ਼ਾਇਦ ਹੀ ਮਿਲੇ ਆਪਾਂ ਨੂੰ, ਟੁੱਟਵੀਆਂ 'ਚ ਜਾਣਾ ਪਊ। ਆਹ ਦੇਖੋ ਇੱਧਰਲੇ ਪਾਸੇ ਭਾਈ ਸਾਰਾ ਇਹ ਟ੍ਰੈਫਿਕ ਸ਼ਹਿਰ ਨੂੰ ਜਾ ਰਿਹਾ। ਸ਼ਹਿਰ ਤੋਂ ਬਾਹਰ ਜਾਣ ਵਾਲੇ ਘੱਟ ਨੇ, ਸ਼ਹਿਰ ਦੇ ਅੰਦਰ ਜਾਣ ਵਾਲੇ ਬਹੁਤ ਜ਼ਿਆਦਾ ਨੇ। ਤੇ ਸ਼ਾਮ ਨੂੰ ਜਦੋਂ ਦਫ਼ਤਰਾਂ 'ਚ ਛੁੱਟੀਆਂ ਹੋ ਗਈਆਂ ਜਾਂ ਕੋਈ ਆਫਿਸ ਬੰਦ ਹੋ ਗਏ, ਸ਼ੋਰੂਮ ਬੰਦ ਹੋ ਗਏ, ਤਾਂ ਸ਼ਹਿਰ ਤੋਂ ਬਾਹਰ ਜਾਣ ਵਾਲੇ ਪਾਸੇ ਨੂੰ ਟ੍ਰੈਫਿਕ ਵੱਧ ਜਾਣਾ।
Dama dama kii kay dama nekk côté boo maraîcher.
ਆਹ ਭਾਈ ਇਹਨਾਂ ਦਾ ਬੱਸ ਸਟੈਂਡ, ਬਹੁਤ ਵੱਡਾ ਬੱਸ ਸਟੈਂਡ ਬਣਿਆ ਹੋਇਆ। ਤੇ ਆਹ ਦੋ ਬੰਦੇ ਮੇਰੇ ਮੂਹਰੇ ਆ ਗਏ, ਕਹਿੰਦੇ ਵੀ ਤਾਂਬਾ ਕੁੰਡਾ ਜਾਣਾ? ਹਾਂ। ਕਹਿੰਦੇ ਤੈਨੂੰ ਲੈ ਚੱਲਾਂਗੇ ਵੱਡੀ ਬੱਸ 'ਚ। ਐਵੇਂ ਦੀਆਂ ਬੱਸਾਂ ਵੀ ਜਾਂਦੀਆਂ ਨੇ ਤੇ ਬਾਹਲੀਆਂ ਵੱਡੀਆਂ ਵੀ ਜਾਂਦੀਆਂ ਨੇ। ਦੇਖਦੇ ਆ ਕੀ ਕਹਿੰਦੇ ਨੇ ਇਹ, ਕਿੰਨੇ ਪੈਸੇ ਮੰਗਦੇ ਨੇ।
Doo génn jaar
How much, how much?
Huit mille.
Eight thousand C F A.
Eight thousand C F A.
Yes.
Okay, go now now.
Yes.
Now now.
Give money. Aliou.
ਲੈ ਫੜ।
Yor nga deux mille abal ma. Aliou, yor nga deux mille.
Ama wala de.
Alma trois mille wala ñu kitoo mën a génn.
Non, jox ko deux mille rek ba ñëw.
ਉਹ ਪੰਜ ਸੌ ਪੰਜ ਸੌ ਦੇ ਹੈਗੇ ਨੇ ਉਹਦੇ ਕੋਲ।
Ok, let's go.
ਓ ਓਕੇ, ਠੀਕ ਹੈ, ਦੋ ਹਜ਼ਾਰ।
Let's go, let's go.
Let's go, let's go.
Amal àll mo follow me this one.
ਉਹ this this person, okay.
Follow me, yes.
ਲੈ ਜੀ, ਅੱਠ ਹਜ਼ਾਰ ਸੇਫਾ ਦੀ ਟਿਕਟ ਲੈ ਲਈ ਆਪਾਂ, ਮਤਲਬ ਹਜ਼ਾਰ ਕੁ ਰੁਪਈਆਂ ਦੀ, ਹਜ਼ਾਰ ਬਾਰਾਂ ਸੌ ਦੀ। ਆਹ ਦੇਖੋ ਭਾਈ, ਐਵੇਂ ਦੀ ਕੋਈ ਟਿਕਟ ਹੈ ਇਹਨਾਂ ਦੀ ਅੱਠ ਹਜ਼ਾਰ ਸੇਫਾ ਦੀ। ਬਾਕੀ ਇਹ ਲੋਕ ਭਾਈ ਝੂਠ ਤਫਾਨ ਬਹੁਤ ਬੋਲਦੇ ਹੁੰਦੇ ਨੇ, ਐ ਨਹੀਂ ਪਤਾ ਹੁਣ ਮੈਨੂੰ ਜਾ ਕੇ ਬਿਠਾ ਦੇਣ ਤੇ ਆਥਣ ਤੱਕ ਨਾ ਤੋਰਨ ਇਹ। ਤਾਂ ਕਰਕੇ ਮੈਂ ਇਹਨਾਂ ਨੂੰ ਪੁੱਛਿਆ ਵੀ ਹੁਣੇ ਜਾਊਗੀ? ਕਹਿੰਦੇ ਹਾਂ ਹੁਣੇ ਜਾਊਗੀ, ਨਾਲ ਦੀ ਨਾਲ ਤੈਨੂੰ ਲੈ ਜਾਂਗੇ, ਚੱਲ ਤੂੰ। ਮੈਂ ਕਿਹਾ ਚੱਲ ਬਈ। ਆਹ ਦੇਖੋ ਵੱਡੀਆਂ ਵੱਡੀਆਂ ਬੱਸਾਂ ਦੂਜੀਆਂ ਨੇ ਇਹਨਾਂ ਕੋਲ। ਵੜਦੇ ਵੜਦੇ।
Eh, ça, il paie deux mille.
How much?
Il paie.
How much?
Oui.
ਹੈ ਦੋ ਦੋ ਸੌ?
Two hundred.
Okay okay, ਪਾ ਇਹਨੂੰ ਵਿੱਚ ਪਾ ਪਹਿਲਾਂ।
Nala nala ko jox. Eh, amene. Waxuma la loolu de. Eh, l'argent.
ਹੈਂ,
L'argent. Kii di joxe deux cent. Damaa xam nga ko de. Jé ki ko deux mille muy jox deux cent. Ki na kii deux mille moom.
ਲੈ ਫੜ।
Eh, two hundred, two hundred.
ਦੋ ਸੌ, this is two hundred.
Non, non. Two taw. Two taw léegi.
ਦੋ ਹਜ਼ਾਰ।
Two thousand, oui.
ਹਾਂ,
Two thousand, ça, two thousand. Ça, two thousand. Two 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 thousand.
ਬਹੁਤ ਹਰਾਮੀ ਨੇ ਓਏ। Okay, give me the change. ਹਾਂ, ਵਾਹ, here here, give me two thousand, this one.
Ok, c'est bon.
Free free.
ਲੋ ਜੀ, ਇਸ ਬੱਸ ਦੇ ਵਿੱਚ ਆਪਾਂ ਸਮਾਨ ਵਾੜਤਾ ਯਾਰ, ਅੰਦਰ ਤਾਂ ਪੈਰ ਧਰਨ ਨੂੰ ਥਾਂ ਨਹੀਂ ਹੈਗੀ। ਗੋਡੇ ਵੀ ਪੂਰੇ ਸੂਰੇ ਨੇ, ਐਡੇ ਸੁੱਖ ਨਾਲ ਕੱਦ ਨੇ ਇਹਨਾਂ ਦੇ। ਭੀੜੀ ਜੀ ਬੱਸ ਪਤਾ ਨਹੀਂ ਕਿਉਂ ਬਣਾਈ ਹੈ ਇਹਨਾਂ ਨੇ। ਤੇ ਉਹ ਆਪਦਾ ਬੈਗ ਮੈਂ ਥੱਲੇ ਵਾੜਤਾ ਭਾਈ, ਦੋ ਹਜ਼ਾਰ ਰੁਪਈਆ ਉਹਦਾ ਲੈ ਗਏ ਇਹ। ਆ ਵੱਡੀ ਬੱਸ 'ਚ ਬਹਿ ਗਏ ਯਾਰ, ਇਹ 'ਚ ਬਹਿਣਾ ਨਹੀਂ ਚਾਹੀਦਾ ਸੀ, ਗਲਤੀ ਹੋ ਗਈ। ਜਿਹੜੀਆਂ ਛੋਟੀਆਂ ਬੱਸਾਂ ਹੁੰਦੀਆਂ ਨਾ ਐਵੇਂ ਦੀਆਂ, ਉਹ ਬਹੁਤ ਤੇਜ਼ ਚੱਲਦੀਆਂ ਨੇ। ਅੱਠ ਤੇ ਦੋ ਦਸ ਹਜ਼ਾਰ, ਮਤਲਬ ਆਪਣਾ ਤਾਂਬਾਕੁੰਡਾ ਪਹੁੰਚਣ ਤੇ ਟੋਟਲ ਮੈਨੂੰ ਲੱਗਦਾ ਵੀ ਆਪਣਾ ਪੰਦਰਾਂ ਸੋਲਾਂ ਸੌ ਰੁਪਈਆ ਲੱਗ ਜਾਣਾ। ਪਰ ਤਾਂਬਾਕੁੰਡਾ ਹੈ ਵੀ ਦੂਰ ਆ, ਛੇ ਘੰਟਿਆਂ ਦੀ ਵਾਟ ਆ, ਪਤਾ ਨਹੀਂ ਕਿੰਨੇ ਵਜੇ ਪਹੁੰਚਦੀ ਆ। ਜੇ ਟਾਈਮ ਸਿਰ ਪਹੁੰਚ ਗਈ ਆਪਾਂ ਉਦੋਂ ਗਾਂਹ ਦੀ ਬੱਸ ਵੀ ਲੈ ਲਾਂਗੇ। ਅੰਦਰ ਤਾਂ ਬਈ ਬਹੁਤ ਸਫੋਕੇਸ਼ਨ ਆ ਓਏ ਯਾਰ। ਇੱਥੇ ਨਾ ਪਲਾਸਟਿਕ ਦੀ ਕੰਜੰਪਸ਼ਨ ਬਹੁਤ ਜ਼ਿਆਦੇ ਆ ਤੇ ਇੱਥੇ ਪਾਣੀ ਦੀਆਂ ਬੋਤਲਾਂ ਦੀ ਥਾਂ ਤੇ ਨਾ ਪਾਣੀ ਦੇ ਪੈਕਟ ਵੀ ਮਿਲਦੇ ਨੇ। ਪਹਿਲਾਂ ਤਾਂ ਆਪਾਂ ਵੱਡੇ ਸ਼ਹਿਰ 'ਚ ਘੁੰਮ ਰਹੇ ਸੀ, ਤਾਂ ਨਹੀਂ ਆਪਾਂ ਨੂੰ ਪਤਾ ਲੱਗਿਆ ਚੀਜ਼ ਦਾ, ਪਰ ਪਿੰਡਾਂ ਪੁੰਡਾਂ 'ਚ ਇਹ ਕੰਮ ਆਮ ਚੱਲਦਾ। ਠੀਕ ਆ, ਸੌ ਸੀਫਾ ਦਾ ਪਾਣੀ ਲਿਆ ਇਹ, ਬਸ ਪੀ ਕੇ ਪਾਣੀ ਇਹ ਇੱਥੇ ਸਿੱਟ ਸੁੱਟ ਦਿੰਦੇ ਨੇ। ਉਹ ਬੰਦਾ ਇਮਾਨਦਾਰ ਆ ਯਾਰ। ਅੱਛਾ, ਪੰਜਾਹ ਸੀਫਾ ਦਾ, ਉਹ thank you. ਇਹਨੂੰ ਤੁਸੀਂ ਪੀਣਾ ਕਿਵੇਂ ਆ? ਬਸ ਸਾਈਡ ਤੋਂ ਚੁੰਝ ਪਾੜ ਲੈਣੀ ਆ, ਜਿਵੇਂ ਆਪਾਂ ਦੁੱਧ ਦਾ ਪੈਕਟ ਪੀ ਜਾਂਦੇ ਹੁੰਦੇ ਕੱਚਾ ਹੀ। ਇਹ ਪਾਣੀ ਆਮ ਹੀ ਵਿਕਦਾ ਇੱਥੇ। ਕੰਜਪਸ਼ਨ ਬਹੁਤ ਜ਼ਿਆਦਾ ਆ ਪਲਾਸਟਿਕ ਦੀ, ਪੀ ਪੀ ਕੇ ਸਾਰੀ ਦੁਨੀਆ ਇੱਥੇ ਹੀ ਸਿੱਟੀ ਜਾਂਦੀ ਹੁੰਦੀ ਆ। ਲੋ ਜੀ, ਬੱਸ ਚੱਲੇ ਨੂੰ ਹਜੇ ਅੱਧਾ ਘੰਟਾ ਹੀ ਹੋਇਆ ਤੇ ਘੱਟੋ ਘੱਟ ਭਾਈ ਤੀਹ ਪੈਂਤੀ ਵਾਰੀ ਆਪਣੀ ਬੱਸ ਇੱਥੇ ਰੁਕ ਗਈ। ਮੈਨੂੰ ਲੱਗਦਾ ਵੀ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਆਪਾਂ ਪਹੁੰਚਾਂਗੇ ਯਾਰ। ਉੱਪਰ ਦੀ ਇਹ ਬੱਸ ਦਾ ਪੰਗਾ ਪਤਾ ਕੀ ਆ? ਸਾਰੀ ਇਹ ਬੱਸ ਬੰਦ ਆ, ਸ਼ੀਸ਼ੇ ਇਹਦੇ ਖੁੱਲਦੇ ਨਹੀਂ ਹੈਗੇ ਤੇ ਅੰਦਰ ਦੀ ਏਸੀ ਵੀ ਨਹੀਂ ਚੱਲਦਾ, ਤਾਂ ਕਰਕੇ ਇੰਨੀ ਸਫੋਕੇਸ਼ਨ ਹੋਈ ਪਈ ਆ। ਲੋਕ ਪੱਖੀਆਂ ਵੇਚਣ ਵਾਲੇ ਅੰਦਰ ਆ ਰਹੇ ਨੇ। ਸਾਰੀਆਂ ਹੀ ਬੱਸਾਂ ਐਵੇਂ ਨੇ, ਸਾਰੀਆਂ ਬੱਸਾਂ ਟੋਟਲੀ ਬੰਦ ਨੇ, ਅੰਦਰ ਏਸੀ ਕਿਸੇ ਦੇ ਵੀ ਨਹੀਂ ਚੱਲਦਾ। ਬੁਰਾ ਹਾਲ ਹੋ ਗਿਆ ਭਾਈ, ਮੈਂ ਪਸੀਨੋ ਪਸੀਨੀ ਹੋ ਗਿਆ, ਅੰਦਰ ਭਿੱਜ ਗਿਆ ਤੇ ਹੁਣ ਮੈਂ ਬਾਹਰ ਆਇਆ ਮਾੜਾ ਜਿਹਾ ਸਾਹ ਲੈਣ। ਯਾਰ ਪਤਾ ਨਹੀਂ ਰੋਕ ਕਾਹਦੇ ਵਾਸਤੇ ਲੈਂਦੇ ਨੇ ਬੱਸ, ਲੈ ਦੱਸ।
Voilà. Eyi ko noon tigi watta. Ɗum ɗon goto.
ਬਾਈ ਜਦੋਂ ਬੱਸ ਰੁਕੀ ਨਾ, ਇਕੱਠੇ ਹੀ ਪੈਂਤੀ ਚਾਲੀ ਜਾਣੇ ਚੜ੍ਹ ਗਏ ਬੱਸ ਦੇ ਵਿੱਚ ਸਮਾਨ ਵੇਚਣ ਵਾਸਤੇ। ਇਕੱਠੇ ਹੀ ਪੈਂਤੀ ਚਾਲੀ ਜਾਣੇ ਤੇ ਪੈਂਤੀ ਚਾਲੀ ਬੰਦਿਆਂ ਕੋਲ ਹੀ ਅੱਡ ਅੱਡ ਚੀਜ਼ਾਂ ਸੀ। ਲਓ ਜੀ, ਪੂਰੇ ਪੰਜ ਘੰਟੇ ਹੋ ਗਏ ਆਪਾਂ ਨੂੰ ਚੱਲਿਆਂ ਨੂੰ ਤੇ ਪੰਜਾਂ ਘੰਟਿਆਂ ਦੇ ਵਿੱਚ ਇਹਨਾਂ ਨੇ ਯਾਰ ਦੋ ਸੌ ਕਿਲੋਮੀਟਰ ਤੈਅ ਕੀਤਾ। ਜਿੱਥੇ ਜੀ ਕਰਦਾ ਬਾਈ ਉੱਥੇ ਹੀ ਖੜਾ ਲੈਂਦੇ ਨੇ, ਫਿਰ ਬਾਹਾਂ ਫੜ ਕੇ ਲੋਕਾਂ ਨੂੰ ਅੰਦਰ ਚਾੜਨ ਲੱਗ ਜਾਂਦੇ ਨੇ। ਫਿਰ ਪੁਲਿਸ ਵਾਲੇ ਆਏ ਨੇ ਰਾਹ 'ਚ, ਫਿਰ ਉਹਨਾਂ ਨੂੰ ਜਵਾਬ ਦਿੰਦੇ ਨੇ ਇਹ। ਫਿਰ ਆਹ ਸਮਾਨ ਜਾਂ ਲਾਹੁਣ ਲੱਗ ਜਾਂਦੇ ਨੇ ਰਾਹ ਦੇ ਵਿੱਚ, ਐਂ ਚੱਲੀ ਜਾਂਦਾ ਕੰਮ। ਤੇ ਹਜੇ ਮੈਂ ਕਹਿੰਦਾ ਯਾਰ ਮੈਂ ਆਪਾਂ ਪੰਗਾ ਲੈ ਲਿਆ ਇਹਦੇ ਵਿੱਚ ਆ ਕੇ। ਮੈਨੂੰ ਲੱਗਦਾ ਵੀ ਹਜੇ ਆਪਾਂ ਚਾਰ ਸੌ ਕਿਲੋਮੀਟਰ ਹੋਰ ਜਾਣਾ ਤੇ ਰਾਤ ਨੂੰ ਦਸ ਗਿਆਰਾਂ ਵਜਾਉਣਗੇ। ਤੇ ਉਹ ਨਿੱਕਾ ਜਿਹਾ ਪਿੰਡ ਆ, ਪਤਾ ਨਹੀਂ ਵੱਡਾ ਸ਼ਹਿਰ ਆ ਯਾਰ, ਉੱਥੇ ਆਪਣਾ ਨੂੰ ਰਹਿਣ ਵਾਸਤੇ ਕੋਈ ਮਿਲੂਗਾ ਹੋਟਲ ਵੋਟਲ ਪਤਾ ਨਹੀਂ ਨਾ। ਇੱਧਰਲੇ ਪਾਸੇ ਕੌਫੀ ਕੂਫੀ ਬਾਈ ਤਿਆਰ ਕਰ ਰਿਹਾ ਤੇ ਆਹ ਸਮਾਨ ਸਮਾਨ ਵੇਚਣ ਵਾਲੇ ਬਾਹਲੇ ਚੜ੍ਹ ਜਾਂਦੇ ਨੇ। Hello brother, coffee coffee yeah cafe one ਹੈ, you have ਕਾਵਾ? ਹਾਂ, ਮਿਲਕ ਕਾਫੀ, ਮਿਲਕ ਕਾਫੀ। ਆਹਾ ਆਹਾ, ਦਿਸ ਦਿਸ ਹਾਂ।
ਇੱਥੇ ਬਾਈ ਫਰਕ ਆ ਯਾਰ ਸ਼ਹਿਰ ਦਾ, ਜਿਵੇਂ ਡਕਾਰ ਚੋਂ ਬਾਹਰ ਨਿਕਲਿਆ ਨਾ, ਮੈਂ ਰਾਹ ਦੇ ਵਿੱਚ ਪਾਣੀ ਵੀ ਪੀਤਾ, ਬਿਸਕੁਟਾਂ ਦਾ ਵੱਡਾ ਪੈਕਟ ਵੀ ਲਿਆ ਸੀ ਤੇ ਹੁਣ ਮੈਂ ਕੌਫੀ ਵੀ ਪੀਣ ਲੱਗਿਆ। ਯਾਰ ਇੰਡੀਆ ਦੇ ਹਿਸਾਬ ਨਾਲ ਮਸਾਂ ਸੌ ਰੁਪਈਆ ਬਣਿਆ ਹੋਊਗਾ। ਇੱਥੇ ਆ ਕੇ ਮਾੜਾ ਜਿਹਾ ਸਾਹ ਆਇਆ ਪੈਸਿਆਂ ਨੂੰ, ਤੇ ਨਹੀਂ ਦਾੜ ਦਾੜ ਪੰਜਾਹ ਪੰਜਾਹ ਦੇ ਨੋਟ, ਪੰਜ ਪੰਜ ਹਜ਼ਾਰ ਦੇ। ਓ ਮਰਸੀ ਬੋਗੋ। ਇਹ ਬਾਈ ਹੋਰਾਂ ਤੋਂ ਮੈਂ ਕੌਫੀ ਲਵਾ ਲਈ, ਬਲੈਕ ਕੌਫੀ ਆ ਇਹ। ਮਾੜਾ ਜਿਹਾ ਚਾਰਜ ਹੋਵਾਂਗੇ ਯਾਰ। ਜਿਹੜੀ ਆਹ ਖੜੀ ਆ, ਇਹਨੂੰ ਸੱਤ ਪਲੱਸ ਕਹਿੰਦੇ ਨੇ ਇਹ, ਤੇ ਇਹ ਤੇਜ਼ ਵੀ ਚੱਲਦੀ ਆ। ਚਲੋ ਪਹਿਲੀ ਵਾਰੀ ਆਏ ਆ, ਕੋਈ ਨਾ, ਇਹ ਵੀ ਐਕਸਪੀਰੀਅੰਸ ਕਰਨਾ ਬਣਦਾ। ਪਰ ਐਂ ਹੋ ਜਾਂਦਾ ਨਾ ਵੀ ਇਹਦੇ ਵਿੱਚ ਬਹਿ ਕੇ ਆਪਾਂ ਯਾਰ ਤੁਹਾਨੂੰ ਦਿਖਾ ਨਹੀਂ ਸਕਦੇ ਵੀ ਆਲੇ ਦੁਆਲੇ ਹੋਈ ਕੀ ਜਾਂਦਾ। ਇਹਨਾਂ ਗੱਡੀਆਂ ਦੇ ਵਿੱਚ ਤੁਹਾਨੂੰ ਆਪਾਂ ਕੁਛ ਨਾ ਕੁਛ ਆਲੇ ਦੁਆਲੇ ਦਿਖਾ ਵੀ ਦਿੰਦੇ। ਹੁਣ ਇਹਦੇ ਵਿੱਚ ਬੈਠੇ ਹੀ ਜਾ ਰਿਹਾ ਬਸ, ਮੈਂ ਹੋਰ ਕੁਛ ਨਹੀਂ ਕਰ ਰਿਹਾ। ਲੈ ਤੁਹਾਨੂੰ ਬੱਸ ਵੀ ਦਿਖਾ ਦਾਂ ਅੰਦਰੋਂ ਕਿਵੇਂ ਦੀ ਆ ਯਾਰ। ਪਰੇ ਹੋਈ ਬੱਚੇ। ਤੇ ਆਹ ਮੇਰੀ ਸੀਟ ਆ, ਓਨੇ ਓਨੇ ਕੀ ਪੈਰ ਨੇ ਇੱਥੇ ਬਹਿਣ ਵਾਸਤੇ, ਤੇ ਸਾਹ ਵੀ ਨਹੀਂ ਆ ਰਿਹਾ ਬਈ, ਪਸੀਨੋ ਪਸੀਨੀ ਬੁਰਾ ਹਾਲ ਹੋ ਗਿਆ। ਘਬਰਾਹਟ ਜਿਹੀ ਹੋਣ ਲੱਗ ਗਈ ਸੀ ਮੈਨੂੰ ਤਾਂ ਪਹਿਲਾਂ। ਇੱਥੇ ਮੌਸਮ ਥੋੜ੍ਹਾ ਜਿਹਾ ਠੀਕ ਆ, ਰਾਹ 'ਚ ਮੀਂਹ ਵੀ ਪੈਣ ਲੱਗ ਗਿਆ ਸੀ, ਹੁਣ ਸਾਹ ਜਿਹਾ ਆਇਆ। ਬੱਸ ਦੇ ਉੱਤੇ ਤੁਸੀਂ ਲੋਡ ਦੇਖੋ ਯਾਰ, ਮੈਨੂੰ ਲੱਗਦਾ ਵੀ ਘੱਟੋ ਘੱਟ ਇਹ ਚਾਰ ਫੁੱਟ ਉੱਚਾ ਲੋਡ ਆ। ਪਤਾ ਨਹੀਂ ਕੀ ਰੱਖੀ ਬੈਠੇ ਨੇ। ਸਮਾਨ ਜਾਂ ਲੱਦਣ ਦਾ ਬਾਹਲਾ ਸ਼ੌਂਕ ਆ ਲੋਕਾਂ ਨੂੰ ਇੱਥੇ। ਆਹ ਬਾਈ ਦੀ ਸਕੂਟਰੀ ਦੇਖੋ, ਇਹ ਵੀ ਪੂਰਾ ਸਮਾਨ ਲੱਦ ਕੇ ਲੈ ਕੇ ਚੱਲਿਆ, ਓਨੀ ਕੀ ਥਾਂ ਉਹਦੇ ਹੱਥ ਪਾਉਣ ਨੂੰ ਬਸ। ਅਸਲ 'ਚ ਜਿੱਧਰ ਨੂੰ ਆਪਾਂ ਚੱਲੇ ਆ ਨਾ ਬਾਰਡਰ ਵਾਲੇ ਪਾਸੇ ਨੂੰ, ਉਹ ਇੱਥੋਂ ਜਿੱਥੋਂ ਮਤਲਬ ਆਪਾਂ ਤੁਰੇ ਆ ਡਕਾਰ ਤੋਂ, ਘੱਟੋ ਘੱਟ ਨੌ ਸੌ ਕਿਲੋਮੀਟਰ ਆ। ਅੱਜ ਵਾਲਾ ਸਫ਼ਰ ਜੇ ਆਪਾਂ ਔਖੇ ਸੌਖੇ ਤੈਅ ਕਰ ਲਿਆ ਤਾਂ ਕੱਲ੍ਹ ਨੂੰ ਆਪਣੇ ਕੋਲ ਬਹੁਤ ਸਫ਼ਰ ਘੱਟ ਰਹਿ ਜਾਣਾ। ਬਾਕੀ ਇਹਨਾਂ ਦਾ ਕੋਈ ਭਰੋਸਾ ਵੀ ਨਹੀਂ ਹੁੰਦਾ, ਐ ਨਹੀਂ ਪਤਾ ਅੱਜ ਜਿਵੇਂ ਛੇ ਸੌ ਕਿਲੋਮੀਟਰ ਦਾ ਸਫ਼ਰ ਆ ਤਾਂ ਜ਼ਰੂਰੀ ਨਹੀਂ ਹੈਗਾ ਵੀ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਸੌਖਾ ਤੈਅ ਹੋ ਜਾਊਗਾ। ਐ ਨਹੀਂ ਪਤਾ ਉੱਥੇ ਸੜਕਾਂ ਹੀ ਨਾ ਹੋਣ, ਤਾਂ ਕੁਝ ਵੀ ਹੋ ਸਕਦਾ ਇਹ ਅਫਰੀਕਾ। ਬਾਕੀ ਇੱਥੋਂ ਤੱਕ ਜਦੋਂ ਤੱਕ ਆਪਾਂ ਹੁਣ ਆ ਗਏ, ਆ ਬੱਸ ਦਾ ਡਰਾਈਵਰ ਆਪਣਾ ਆਹ ਟੋਪੀ ਵਾਲਾ, ਤੇ ਜਿੰਨਾ ਕੁ ਹੁਣ ਆਪਾਂ ਆ ਗਏ ਇੱਥੇ ਸੜਕਾਂ ਬਹੁਤ ਘੈਂਟ ਸੀ ਯਾਰ। ਬਸ ਬੱਸ ਹੀ ਨਹੀਂ ਤੋਰਦੇ, ਪਤਾ ਨਹੀਂ ਕੀ ਕਰੀ ਜਾਂਦੇ ਹੁੰਦੇ ਨੇ, ਗੱਲਾਂ ਹੀ ਮਾਰੀ ਜਾਂਦੇ ਨੇ ਲੋਕਾਂ ਨਾਲ, ਜਾਂ ਰਾਹ ਦੇ ਵਿੱਚ ਕਿਸੇ ਨਾਲ ਹਾਸੀ ਖੇਡਾ ਕਰਨ ਲੱਗ ਜਾਂਦੇ ਨੇ, ਕਿਸੇ ਨੂੰ ਬੱਸ 'ਚ ਚਾੜ੍ਹ ਲੈਂਦੇ ਨੇ, ਕਿਸੇ ਨੂੰ ਬੱਸ 'ਚੋਂ ਲਾਹ ਦਿੰਦੇ ਨੇ, ਇੰਜੋਏ ਕਰਦੇ ਜਾਂਦੇ ਨੇ, ਮਤਲਬ ਚਿੱਲ ਮੋਡ ਔਨ ਕਰਕੇ ਰੱਖਦੇ ਨੇ ਇਹ। ਇੱਥੇ ਨਾ ਸੜਕ ਦੇ ਕਿਨਾਰੇ ਖੜੀਆਂ ਹੁੰਦੀਆਂ ਨੇ ਬੀਬੀਆਂ। ਮੰਨ ਲਓ ਕੋਈ ਛੋਟਾ ਜਿਹਾ ਪਿੰਡ ਆ ਗਿਆ ਤਾਂ ਪਿੰਡ ਜਦੋਂ ਸ਼ੁਰੂ ਹੋਣ ਲੱਗਦਾ ਤਾਂ ਉੱਥੇ ਸੜਕ 'ਤੇ ਲਾਈਨ ਬਣਾਈਆਂ ਖੜੀਆਂ ਹੁੰਦੀਆਂ ਨੇ ਬੀਬੀਆਂ, ਤੇ ਜਦੋਂ ਬੱਸ ਨੇ ਹੌਲੀ ਹੋਈ ਜਾਂ ਜਿਵੇਂ ਵੀ ਮਤਲਬ ਬੱਸ ਨੇ ਰੁਕਣਾ ਹੋਇਆ ਤਾਂ ਪਹਿਲਾਂ ਹੀ ਚੜ੍ਹ ਜਾਂਦੀਆਂ ਨੇ ਉਹ। ਸਾਰਿਆਂ ਕੋਲ ਸਮਾਨ ਹੁੰਦਾ ਬੇ ਬੱਸਾਂ ਦੇ ਵਿੱਚ ਵੇਚਣ ਵਾਲਾ ਸਮਾਨ ਇੱਥੇ ਬਹੁਤ, ਮਤਲਬ ਉਹ ਚੀਜ਼ ਦੀ ਮਾਰਾ ਮਾਰ ਆ। ਇੱਥੇ ਬੱਸ ਭਰ ਜਾਂਦੀ ਆ ਪੂਰੀ, ਇੰਨੇ ਬੰਦੇ ਚੜ੍ਹ ਜਾਂਦੇ ਨਾ ਪਤਾ ਲੱਗੇ ਕੀ ਤੋਂ ਲੈਣਾ ਕੀ ਤੋਂ ਛੱਡੀਏ। ਤੇ ਸਾਰਿਆਂ ਕੋਲ ਅੱਡ ਅੱਡ ਚੀਜ਼ਾਂ ਹੁੰਦੀਆਂ ਨੇ। ਤੁਸੀਂ ਦੇਖੋ ਕਿਸੇ ਕੋਲ ਬੋਤਲ ਆ, ਕਿਸੇ ਕੋਲ ਸੇਬ ਆ, ਕਿਸੇ ਕੋਲ ਫਰੂਟ ਆ, ਕੋਈ ਮੋਬਾਇਲ ਵੇਚੀ ਜਾਂਦਾ, ਕੋਈ ਪਾਣੀ ਵੇਚੀ ਜਾਂਦਾ, ਕੋਈ ਬਿਸਕੁਟ ਵੇਚੀ ਜਾਂਦਾ, ਕੋਈ ਹੈੱਡਫੋਨ ਵੇਚੀ ਜਾਂਦਾ। ਐਂ ਚੱਲਦਾ ਕੰਮ। ਬੱਸਾਂ ਦੇ ਵਿੱਚ ਸਵਾਰੀਆਂ ਘੱਟ ਚਾੜ੍ਹਦੇ ਨੇ, ਸਮਾਨ ਹੀ ਲੱਦੀ ਜਾਂਦੇ ਹੁੰਦੇ ਨੇ। ਆਹ ਬੱਸ 'ਚ ਵੀ ਹੁਣ ਸਮਾਨ ਐਂ ਲੱਦਤਾ ਮਗਰੋਂ, ਚਾਹੇ ਬੱਸ ਖੜ੍ਹੀ ਹੋ ਜੇ। ਆਪਣਾ ਬੈਗ ਯਾਰ ਐਂ ਪਿਆ ਬੱਸ 'ਚ, ਮੈਂ ਦੇਖ ਆਵਾਂ, ਉਹ 'ਚ ਪਾਸਪੋਰਟ ਵਗੈਰਾ ਸਾਰਾ ਕੁਛ ਆ, ਜੇ ਕਿਤੇ ਕੋਈ ਝਪੱਟਾ ਮਾਰ ਕੇ ਲੈ ਜੇ, ਨਾ ਇੱਧਰ ਦੇ ਨਾ ਉੱਧਰ ਦੇ।
ਲਓ ਜੀ, ਬੱਸ ਨੇ ਆਪਾਂ ਨੂੰ ਤਾਂਬਾ ਕੁੰਡਾ ਲਿਆ ਕੇ ਲਾਤਾ ਬਾਈ, ਲੇਟ ਬਾਹਲਾ ਕਰਤਾ ਯਾਰ, ਰਾਤ ਦੇ ਸਾਢੇ ਨੌ ਵੱਜ ਗਏ। ਤੇ ਹੁਣ ਬਾਹਲਾ ਹੋਟਲ ਵੀ ਆਪਾਂ ਭੰਨ ਤੋੜ ਨਹੀਂ ਕਰ ਸਕਦੇ। ਮੈਂ ਇੱਕ ਦੋ ਹੋਟਲ ਵਾਲਿਆਂ ਨੂੰ ਫੋਨ ਕੀਤਾ, ਉਹ ਕਹਿੰਦੇ ਕਮਰੇ ਹੈਗੇ ਨੇ। ਉਹਨਾਂ ਨੇ ਰੇਟ ਥੋੜਾ ਜਿਹਾ ਹਾਈ ਬੋਲਿਆ ਆਪਾਂ ਨੂੰ। ਤੇ ਵੈਸੇ ਸ਼ਹਿਰ ਖੁੱਲ੍ਹਾ ਹੀ ਆ, ਉਹ ਕੋਈ ਡਰ ਵਾਲੀ ਗੱਲ ਨਹੀਂ। ਹੁਣ ਮੈਂ ਤੁਰ ਕੇ ਜਾ ਰਿਹਾ ਆਪਦੇ ਹੋਟਲ ਵਾਲੇ ਪਾਸੇ ਨੂੰ, ਦੋ ਸੌ ਨੱਬੇ ਮੀਟਰ ਆ, ਤਿੰਨ ਕੁ ਮਿੰਟ ਲੱਗਣਗੇ ਜਾਣ ਤੇ। ਇੱਥੇ ਨਾ ਬਹੁਤ ਵੱਡਾ ਬਾਜ਼ਾਰ ਸੀ ਯਾਰ, ਤੇ ਬਾਜ਼ਾਰ 'ਚ ਮੈਂ ਉਹ ਪੁੱਛਣ ਗਿਆ ਸੀ ਬੁਟੇਨ ਗੈਸ। ਇਹਨਾਂ ਕੋਲ ਦੂਜੇ ਸਿਲੰਡਰ ਨੇ ਯਾਰ, ਵੱਡੇ ਵੱਡੇ ਸਿਲੰਡਰ ਨੇ, ਉਹ ਤਾਂ ਬੰਦਾ ਗੱਡੀ 'ਚ ਕੈਰੀ ਕਰਦਾ ਹੁੰਦਾ। ਜਿਹੜਾ ਆਪਾਂ ਨੂੰ ਛੋਟਾ ਬੁਟੇਨ ਗੈਸ ਚਾਹੀਦਾ ਹੁੰਦਾ ਉਹ ਮਿਲ ਨਹੀਂ ਰਿਹਾ। ਸੌਦਾ ਸੌਦਾ ਪੱਤਾ ਮੈਂ ਬੈਗ 'ਚ ਪਾਈ ਫਿਰਦਾ ਇੰਨਾ ਦਸ ਕਿਲੋ, ਮੈਨੂੰ ਪਕਾਉਣਾ ਕਾਹਤੇ ਆ। ਹੁਣ ਦੇਖਦੇ ਹਾਂ ਜੇ ਅੱਜ ਹੋਟਲ ਵਾਲੇ ਮਾਲਕ ਨੂੰ ਫੋਨ ਕੀਤਾ, ਹੋਟਲ ਦਾ ਰੇਟ ਤਾਂ ਉਹਨੇ ਬੜਾ ਮੈਨੂੰ ਹਾਈ ਜਿਹਾ ਦੱਸਿਆ, ਤਿੰਨ ਹਜ਼ਾਰ ਚਾਰ ਹਜ਼ਾਰ ਦਾ ਕਹਿੰਦਾ ਸੀ। ਮਾੜੀ ਮੋਟੀ ਭੰਨ ਤੋੜ ਕਰ ਲਾਂ, ਕਿਉਂਕਿ ਯਾਰ ਹੁਣ ਛੋਟਾ ਸ਼ਹਿਰ ਆ, ਤੇ ਸ਼ਹਿਰ ਛੋਟਾ ਨਹੀਂ ਹੈਗਾ, ਮਤਲਬ ਸ਼ਹਿਰ ਵੱਡਾ, ਪਰ ਰਾਤ ਹੋ ਗਈ ਹੁਣ। ਹੁਣ ਉਹਨੂੰ ਪਤਾ ਵੀ ਐਮਰਜੈਂਸੀ ਦੇ ਵਿੱਚ ਵੀ ਹੁੰਦਾ ਬੰਦਾ, ਤਾਂ ਰੇਟ ਉਹ ਜ਼ਿਆਦਾ ਹੀ ਬੋਲਣਗੇ। ਹੁਣ ਪਹੁੰਚਦੇ ਹਾਂ ਹੋਟਲ ਦੇ ਵਿੱਚ, ਦੇਖਦੇ ਹਾਂ ਕੀ ਬਣਦਾ। ਪੰਜਾਬ 'ਚ ਜਦੋਂ ਬੱਸ 'ਚ ਸਫ਼ਰ ਕਰਨਾ ਪੈ ਜਾਂਦਾ ਨਾ, ਤਾਂ ਐਡੀ ਘੋਲ ਕਰ ਜਾਂਦੇ ਆ। ਇੱਥੇ ਦੇਖ ਲਓ ਵੀ ਗਿਆਰਾਂ ਗਿਆਰਾਂ ਸੌ ਕਿਲੋਮੀਟਰ, ਦੋ ਦੋ ਹਜ਼ਾਰ ਕਿਲੋਮੀਟਰ ਹੈਂ। ਅੱਜ ਮੈਂ ਗਿਆਰਾਂ ਘੰਟੇ, ਗਿਆਰਾਂ ਨਹੀਂ ਨੌ ਘੰਟੇ ਅੱਜ ਮੈਂ ਸਫ਼ਰ ਕਰਕੇ ਆਇਆ, ਤੇ ਛੇ ਸੌ ਸਾਢੇ ਛੇ ਸੌ ਕਿਲੋਮੀਟਰ। ਇੱਥੇ ਕੋਈ ਹੈਗਾ, ਪਤਾ ਨਹੀਂ ਇਹੀ ਹੈ ਯਾਰ, ਇਹ ਤਾਂ ਰੈਸਟੋਰੈਂਟ ਆ ਕੋਈ। ਇਹ ਵੀ ਵੈਸੇ ਰਹਿਣ ਕਰਨ ਦਾ ਇਹਨਾਂ ਕੋਲ ਜੁਗਾੜ ਹੋਣਾ। ਲਓ ਜੀ, ਮੈਂ ਕਿਹਾ ਸੀ ਵੀ I am coming from Dakar, by tomorrow I will go to Guinea.
Where do you come now? Guinea.
Yeah ਮੈਂ ਕਿਹਾ ਸੀ ਵੀ ਆਪਾਂ ਹੋਟਲ ਬੁੱਕ ਕੀਤਾ, ਮੈਂ ਹੋਟਲ ਵਾਲੇ ਮਾਲਕ ਨੂੰ ਫੋਨ ਕੀਤਾ, ਉਹ ਮੈਨੂੰ ਕਹਿੰਦਾ ਕਿੱਥੇ ਖੜਾ। ਹੋਟਲ ਵਾਲਾ ਮਾਲਕ ਆ ਬਾਈ ਇਹ, ਮੈਨੂੰ ਲੋਕੇਸ਼ਨ ਦੱਸਤੀ ਤੇ ਬਾਈ ਗੱਡੀ ਲੈ ਕੇ ਮੈਨੂੰ ਲੈਣ ਆ ਗਿਆ। ਤੇ ਬਾਈ ਵਧੀਆ ਖੁਸ਼ ਮਿਜਾਜ ਬੰਦਾ, ਇੰਗਲਿਸ਼ ਬੋਲਦਾ, ਤੇ ਜਿੰਨੇ ਵੀ ਇੱਥੇ ਲੋਕ ਖੜੇ ਸੀ ਸਾਰੇ ਬਾਈ ਦੇ ਆ ਕੇ ਪੈਰੀ ਹੱਥ ਲਾਉਣ ਲੱਗੇ, ਸਲਾਮ ਸਲਾਮ ਕਰਨ ਲੱਗੇ। ਤੇ ਹੁਣ ਆਪਾਂ ਬਾਈ ਦੇ ਹੋਸਟਲ 'ਚ ਚੱਲੇ ਆ। ਤੇ ਵੈਸੇ ਹੋਸਟਲ ਆਨਲਾਈਨ ਰਜਿਸਟਰ ਤਾਂ ਹੈ ਨਹੀਂ, ਪਰ ਸੁੱਖ ਹੋਵੇ ਵੀ ਵਧੀਆ ਹੀ ਹੋਵੇ ਬੰਦਾ, ਕਿਉਂਕਿ ਐ ਅਨਨੋਨ ਕੰਟਰੀਆਂ ਦੇ ਵਿੱਚ ਵੀ ਕਿਸੇ ਨਾਲ ਆ ਕੇ ਬਹਿਣਾ ਵੀ ਥੋੜਾ ਜਿਹਾ ਉਹ ਹੁੰਦਾ, ਰਿਸਕ ਵਾਲਾ ਕੰਮ ਹੁੰਦਾ। ਫਿਲਹਾਲ ਇੱਧਰ ਨੂੰ ਆਪਾਂ ਚੱਲੇ ਆ। So we are going to your hostel, right? ਬੰਦੇ ਹੋਟਲ ਵਾਲੇ ਬਹੁਤ ਘੈਂਟ ਨੇ ਯਾਰ। ਪਹਿਲਾਂ ਬਾਈ ਮੈਨੂੰ ਆਪਦੀ ਗੱਡੀ 'ਚ ਲੈ ਕੇ ਆਇਆ, ਫਿਰ ਉਹਨੇ ਮੈਨੂੰ ਕਮਰਾ ਦਵਾਇਆ, ਕਮਰਾ ਵੀ ਆਪਾਂ ਨੂੰ ਸਸਤਾ ਮਿਲ ਗਿਆ, ਪੰਦਰਾਂ ਸੌ 'ਚ ਹੀ ਮਿਲ ਗਿਆ। ਤੇ ਹੁਣ ਬਾਈ ਨੇ ਆਪਣੇ ਨਾਲ ਆਪਦਾ ਭਰਾ ਭੇਜਿਆ ਵੈਜੀਟੇਰੀਅਨ ਫੂਡ ਵਾਸਤੇ। ਬਾਈ ਕਹਿੰਦਾ ਵੀ ਇਹਦੇ ਨਾਲ ਜਾ ਤੇ ਜਿੱਥੋਂ ਕਿਤੋਂ ਵੀ ਵੈਜੀਟੇਰੀਅਨ ਫੂਡ ਮਿਲਦਾ ਇਹਨੂੰ ਦਵਾ ਲਿਆ। ਓਕੇ ਬਾਈ ਮੈਨੂੰ ਇੱਕ ਦੋ ਦੁਕਾਨਾਂ ਤੇ ਲੈ ਕੇ ਗਿਆ, ਇਹਦੇ ਭਰਾ ਨੂੰ ਤਾਂ ਪਤਾ ਸੀ, ਉਹ ਇੰਗਲਿਸ਼ ਬੋਲਦਾ ਸੀ, ਉਹਨੂੰ ਮੈਂ ਸਾਰਾ ਕੁਝ ਸਮਝਾਤਾ ਵੀ ਮੈਂ ਕੀ ਖਾਣਾ। ਉਹਨੇ ਇਹਨੂੰ ਥਾਪੀ ਦੇਤੀ ਸ਼ੇਰ ਨੂੰ, ਇਹ ਸ਼ੇਰ ਮੇਰੇ ਨਾਲ ਆ ਗਿਆ। ਇੱਥੇ ਆ ਕੇ ਮੈਨੂੰ ਮਿਸ਼ ਮੀਟ ਦਵਾਈ ਜਾਂਦਾ ਸੀ, ਮੱਛੀਆਂ ਦਵਾਈ ਜਾਂਦਾ ਸੀ। ਮੈਂ ਇਹਨੂੰ ਕਿਹਾ ਬਾਈ, ਮੈਂ ਇਹਨੂੰ ਟਰਾਂਸਲੇਟ ਕਰਕੇ ਦੱਸਿਆ ਫਿਰ ਫਰੈਂਚ ਦੇ ਵਿੱਚ ਵੀ ਆਹ ਖਾਣਾ ਮੈਂ।
ਫਿਰ ਇਹਨੂੰ ਬਾਈ ਨੂੰ ਪੜ੍ਹਨੀ ਵੀ ਨਹੀਂ ਆਉਂਦੀ ਸੀ, ਇਹ ਉਹੀ ਹਾਂ ਹਾਂ ਕਰੀ ਜਾਵੇ। ਫਿਰ ਮੈਂ ਅੰਦਾਜ਼ਾ ਲਾਇਆ, ਮੈਂ ਕਿਹਾ ਨਹੀਂ ਵੀ ਇਹ ਮੇਰੀ ਗੱਲ ਨਹੀਂ ਸਮਝ ਰਿਹਾ। ਫਿਰ ਮੈਂ ਲਾਊਡ ਸਪੀਕਰ ਔਨ ਕਰਕੇ ਟਰਾਂਸਲੇਟ ਇਹਦੇ ਕੰਨ ਦੇ ਵਿੱਚ ਲਾਇਆ, ਫਿਰ ਇਹ ਸਮਝਿਆ। ਕਹਿੰਦਾ ਨਾ ਯਾਰ ਵੀ ਤੈਨੂੰ ਇਹ ਨਹੀਂ ਕੁਝ ਮਿਲਣਾ ਇੱਥੇ, ਤੈਨੂੰ ਫਿਸ਼ ਫੁਸ਼ ਤਾਂ ਹਰੇਕ ਚੀਜ਼ 'ਚ ਪਾਈ ਮਿਲੂਗੀ। ਫਿਰ ਮੈਂ ਇਹਨੂੰ ਕਿਹਾ ਟਰਾਂਸਲੇਟ ਕਰਕੇ, ਮੈਂ ਕਿਹਾ ਮੇਰੇ ਕੋਲ ਮੇਰਾ ਹਿਸਾਬ ਕਿਤਾਬ ਸਾਰਾ ਕੁਝ ਹੈਗਾ, ਤੁਹਾਡੇ ਕੋਲ ਗੈਸ ਹੈਗਾ? ਇਹ ਕਹਿੰਦਾ ਵੀ ਸਾਡੇ ਹੋਸਟਲ 'ਚ ਗੈਸ ਹੈਗਾ। ਮੈਂ ਕਿਹਾ ਹੋਰ ਦੱਸ ਕੀ ਭਾਲਦੀ ਇਹਦੀ ਕਿੱਕ ਤੇ ਸਟਾਰਟ ਮੇਰਾ ਯਾਮਾ। ਤੇ ਮੈਂ ਕਿਹਾ ਵੀ ਚੱਲ ਆਪਦੇ ਹੋਸਟਲ ਦੇ ਵਿੱਚ ਆਪਾਂ ਉੱਥੇ ਆਪ ਬਣਾਉਣੇ ਆ, ਇੰਨਾ ਭਾਰ ਚੱਕੀ ਫਿਰਦਾ, ਦਸ ਕਿਲੋ ਤਾਂ ਹੀ ਘਟੂਗਾ ਜੇ ਰੋਜ਼ ਬਣਾਵਾਂਗੇ ਖਾਵਾਂਗੇ। ਤਾਂਬਾਕੁੰਡਾ ਸ਼ਹਿਰ ਬਹੁਤ ਵੱਡਾ ਬਾਈ, ਇਹ ਇੱਥੋਂ ਦੋ ਤਿੰਨ ਬਾਰਡਰ ਲੱਗਦੇ ਨੇ। ਮਾਲੀ ਦਾ ਬਾਰਡਰ ਵੀ ਇੱਥੋਂ ਲੱਗਦਾ, ਗਿਨੀ ਦਾ ਬਾਰਡਰ ਵੀ ਇੱਥੋਂ ਲੱਗਦਾ, ਇੱਥੋਂ ਤੁਹਾਨੂੰ ਗਾਂਬੀਆ ਦਾ ਬਾਰਡਰ ਵੀ ਨੇੜੇ ਪੈਂਦਾ, ਤੇ ਤਾਂ ਕਰਕੇ ਇਹ ਥੋੜ੍ਹਾ ਜਿਹਾ ਵੱਡਾ ਸ਼ਹਿਰ ਆ। ਸਮਾਨ ਇੱਥੇ ਸਾਰਾ ਕੁਝ ਮਿਲ ਜੂਗਾ। ਬਾਕੀ ਆਪਾਂ ਨੂੰ ਹੋਟਲ ਜਾਇਜ਼ ਰੇਟ 'ਚ ਮਿਲ ਗਿਆ, ਪੰਦਰਾਂ ਸੌ 'ਚ ਤਾਂ ਕੋਈ ਮਾੜਾ ਨਹੀਂ। ਲੋ ਜੀ, ਤੁਹਾਨੂੰ ਆਪਾਂ ਆਪ ਦਾ ਕਮਰਾ ਦਿਖਾ ਦਈਏ। ਤੇ ਇੱਧਰ ਆ ਭਾਈ ਕਮਰਾ, ਪੱਖਾ ਉਹਨਾਂ ਨੇ ਉੱਪਰ ਛੱਡਤਾ, ਦੋ ਬੈੱਡ ਲੱਗੇ ਹੋਏ ਨੇ, ਚਾਦਰਾਂ ਤਾਂ ਵਧੀਆ ਸਾਫ਼ ਨੇ। ਇੱਧਰਲੇ ਪਾਸੇ ਟੀ ਵੀ ਔਨ ਕਰ ਗਏ, ਸਾਰਾ ਸਮਾਨ ਹੈਗਾ ਇਹਨਾਂ ਕੋਲ, ਗੈਸ ਵੀ ਹੈਗਾ। ਹੁਣ ਆਪਾਂ ਆਪ ਦਾ ਬਣਾਵਾਂਗੇ। ਆਹ ਕਿਵੇਂ ਖੁੱਲ੍ਹਾ? ਅੱਛਾ, ਇਹ ਤਾਂ ਮੈਂ ਹੀ ਖੋਲ੍ਹਿਆ ਸੀ, ਬਸ ਠੀਕ ਆ, ਸਰ ਗਿਆ ਹੁਣ। ਤੇ ਬਸ ਐਂ ਹੁੰਦਾ ਵੀ ਜੇ ਅਨਪਲੈਨਡ ਵੀ ਚੱਲੋਗੇ ਨਾ ਤਾਂ ਕੁਛ ਨਾ ਕੁਛ ਕਹਾਣੀ ਸੋਲਵ ਹੋ ਜਾਂਦੀ ਆ। ਮੈਂ ਅਸਲ ਦੇ ਵਿੱਚ ਬਾਹਰ ਵੈਜੀਟੇਰੀਅਨ ਫੂਡ ਤਾਂ ਪਤਾ ਕਰਨ ਜਾ ਰਿਹਾ ਸੀ, ਕਿਉਂਕਿ ਯਾਰ ਹੁਣ ਸਾਢੇ ਨੌ ਵੱਜ ਗਏ, ਥੱਕ ਗਏ, ਹੁਣ ਰੈਸਟ ਕਰੀਏ ਕਿ ਸਮਾਨ ਬਣਾਈਏ, ਖਾਈਏ ਪੀਏ। ਪਰ ਆਪਣੇ ਕੋਲ ਸਮਾਨ ਬਹੁਤ ਆ ਬਈ, ਉਹੀ ਗੱਲ ਜੇ ਦਸ ਕਿਲੋ ਸਮਾਨ ਆਪਣੇ ਕੋਲ ਪਿਆ, ਉਹ ਆਪਾਂ ਖਤਮ ਕਿਵੇਂ ਕਰਾਂਗੇ? ਸੋ ਹੁਣ ਬਣਾਉਣੇ ਆ ਆਪਾਂ ਕੁਛ ਖਾਣ ਪੀਣ ਵਾਸਤੇ। ਅੱਜ ਆਪਾਂ ਬਣਾਵਾਂਗੇ ਸਨਫਲਾਵਰ ਤੇਲ। ਇਹ ਖਾਣਾ ਨਹੀਂ ਚਾਹੀਦਾ, ਮੇਰੇ ਵਾਲਾ ਭਰਾ ਕਹਿੰਦਾ ਸੀ, ਕਹਿੰਦਾ ਇਹ ਉਹ ਆ ਯਾਰ ਰਿਫਾਈਨਡ ਹੁੰਦਾ ਕਹਿੰਦਾ ਇਹ। ਫਿਰ ਹੁਣ ਸਰ੍ਹੋਂ ਦਾ ਤੇਲ ਤਾਂ ਮਿਲ ਨਹੀਂ ਰਿਹਾ ਕਿਤੋਂ। ਚਲੋ ਠੀਕ ਆ, ਬਣਾਈਏ ਹੁਣ ਖਾਣ ਪੀਣ ਨੂੰ। ਲਓ ਜੀ, ਅੱਜ ਬਣ ਗਈ ਨਾ ਗੱਲ ਪੂਰੀ, ਐਂ ਹਲਦੀ ਹੁਲਦੀ ਪਾ ਕੇ, ਤੜਕਾ ਤੁੜਕਾ ਲਾ ਕੇ ਵਧੀਆ, ਅੱਜ ਦੇਖਣ ਨੂੰ ਵੀ ਸੋਹਣੀ ਲੱਗ ਰਹੀ ਹੈ। ਤੇ ਇਧਰਲੇ ਪਾਸੇ ਆਪਣੇ ਹੋਟਲ ਵਾਲਾ ਮਾਲਕ ਦਾ ਭਰਾ ਬੈਠਾ, ਉਹ ਕਹਿੰਦਾ ਮੈਂ ਵੀ ਟਰਾਈ ਕਰੂੰ। How is it? Good? Okay. ਬਾਈ ਕਹਿੰਦਾ ਮੈਂ ਵੀ ਟਰਾਈ ਕਰੂੰਗਾ, ਬਣਾ। ਫਿਰ ਮੈਂ ਖੁੱਲੀ ਹੋਈ ਬਣਾ ਲਈ, ਮੈਂ ਕਿਹਾ ਬਹਿ ਜਾ ਮੇਰੇ ਨਾਲ ਖਾ। ਲੋ ਜੀ, ਰਾਤ ਇੱਥੇ ਆਪਾਂ ਪਹੁੰਚ ਗਏ ਸੀ, ਅਗਲੇ ਦਿਨ ਦੀ ਸਵੇਰ ਦੇ ਵਿੱਚ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ। ਤੇ ਰਾਤ ਖਾਣਾ ਪੀਣਾ ਬਣਾਉਂਦੇ ਹੋਰ ਇੰਨਾ ਥੱਕ ਗਏ ਨਾ, ਫਿਰ ਪਤਾ ਹੀ ਨਹੀਂ ਲੱਗਿਆ ਵੀ ਵੀਡੀਓ ਕਿੱਥੇ ਕੁ ਰਹਿ ਗਈ, ਕਿੱਥੇ ਕੁ ਨਾ। ਫਿਲਹਾਲ ਇਸ ਟਾਈਮ ਆਪਾਂ ਗਿਨੀ ਬਾਰਡਰ ਦੇ ਨੇੜੇ ਆ। ਇੱਥੇ ਦੋ ਤਿੰਨ ਗਿਣੀ ਲੱਗਦੇ ਨੇ, ਗਿਨੀ ਕੋਨਾਰਕੀ, ਗਿਨੀ ਬਿਸਾਊ। ਆਪਣੇ ਕੋਲ ਵੀਜ਼ਾ ਜਿਹੜਾ ਹੈਗਾ ਉਹ ਗਿਨੀ ਕੋਨਾਕਰੀ ਦਾ, ਤੇ ਮੇਰੇ ਕੋਲ ਉਹ e visa already print out ਮੇਰੇ ਕੋਲ ਸਾਰਾ ਕੁਝ ਹੈਗਾ। ਮਤਲਬ ਬਾਰਡਰ ਦੇ ਉੱਤੇ ਆਪਾਂ ਕੱਲ੍ਹ ਨੂੰ ਬਾਰਡਰ ਕ੍ਰਾਸ ਕਰਨਾ ਤੇ ਪਰਸੋਂ ਤੋਂ ਸ਼ਾਇਦ ਆਪਾਂ ਨਵੇਂ ਦੇਸ਼ ਦੇ ਵਿੱਚ ਹੋਵਾਂਗੇ। ਸੋ ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਜਿਹੜੇ ਸ਼ਹਿਰ ਦੇ ਵਿੱਚ ਆਪਾਂ ਰੁਕੇ ਹੋਏ ਹਾਂ ਜੀ, ਇਹਦਾ ਨਾਮ ਹੈਗਾ ਤਾਂਬਾਕੁੰਡਾ। ਇਹ ਮੈਪ ਦੇ ਉੱਤੇ ਆਰਾਮ ਨਾਲ ਦਿਖ ਜਾਂਦਾ ਜਦੋਂ ਤੁਸੀਂ ਸੈਨੇਗਲ ਦਾ ਮੈਪ ਜ਼ੂਮ ਕਰਦੇ ਹੋ। ਇਹਦੇ ਬਿਲਕੁਲ ਨੇੜੇ ਇੱਧਰਲੇ ਪਾਸੇ ਗਾਂਬੀਆ ਦਾ ਬਾਰਡਰ ਵੀ ਹੈ। ਤਿੰਨ ਚਾਰ ਬਾਰਡਰ ਲੱਗਦੇ ਨੇ ਇਸ ਏਰੀਏ ਵਾਲੇ ਪਾਸੇ ਨੂੰ। ਸੋ ਮੌਰੀਟੇਨੀਆ ਦਾ ਵੀ ਲੱਗਦਾ, ਮਾਲੀ ਦਾ ਵੀ ਲੱਗਦਾ, ਗਿਨੀ ਦਾ ਵੀ ਲੱਗਦਾ, ਗਾਂਬੀਆ ਦਾ ਵੀ ਲੱਗਦਾ, ਬਿਸਾਊ ਦਾ ਵੀ ਲੱਗਦਾ। ਸੋ ਜਿਹੜੀਆਂ ਨੇੜੇ ਤੇੜੇ ਦੀਆਂ ਕੰਟਰੀਆਂ ਨੇ, ਪਰ ਉੱਥੇ ਵੀਜ਼ੇ ਨਹੀਂ ਲੱਗਦੇ ਸਰ, ਬਾਰਡਰ ਬਾਰਡਰ ਹੀ ਲੱਗਦਾ। ਵੀਜ਼ੇ ਲੱਗਣੇ ਥੋੜ੍ਹੇ ਜਿਹੇ ਔਖੇ ਨੇ। ਜੇ ਮਾਲੀ ਆ, ਮਾਲੀ ਦੇ ਵੀਜ਼ੇ ਵਾਸਤੇ ਤੁਹਾਨੂੰ ਇਨਵੀਟੇਸ਼ਨ ਲੈਟਰ ਚਾਹੀਦਾ, ਕਿਉਂਕਿ ਇਹਨਾਂ ਇਹਨਾਂ ਕੰਟਰੀਆਂ ਦੇ ਵਿੱਚ ਨਾ ਥੋੜ੍ਹਾ ਜਿਹਾ ਮਤਲਬ ਸਟੇਬਲ ਨਹੀਂ ਹੈਗੀ ਸਰਕਾਰ, ਲੜਾਈਆਂ ਪੜਾਈਆਂ ਚੱਲਦੀਆਂ ਰਹਿੰਦੀਆਂ ਨੇ। ਤਾਂ ਉਹਦੇ ਕਰਕੇ ਫਿਰ ਇਹ ਹੁੰਦਾ ਵੀ ਜੇ ਕੋਈ ਬੰਦਾ ਜਾਂਦਾ ਤਾਂ ਉਹ ਉਹੀ ਜਾਵੇ ਬੰਦਾ ਜਿਹੜਾ ਕਿਸੇ ਨੇ ਇਨਵਾਈਟ ਕੀਤਾ ਹੋਇਆ, ਉਹ ਬੰਦਾ ਉਹਦੀ ਦੇਖ ਰੇਖ ਕਰ ਸਕੇ। ਆਪ ਮੁੱਢ ਮੁਹਾਰੇ ਬੰਦਾ, ਮਤਲਬ ਆਪ ਮੁਹਾਰੇ ਨਾ ਬੰਦਾ ਉੱਥੇ ਜਾਵੇ। ਸੋ ਇਹਨਾਂ ਚੀਜ਼ਾਂ ਕਰਕੇ ਕੰਟਰੀਆਂ ਨੇ ਉਹ ਵੀਜ਼ੇ ਜਿਹੜੇ ਹੈਗੇ ਨੇ ਬੰਦ ਕਰ ਰੱਖੇ ਨੇ ਜਾਂ ਔਖੇ ਕਰ ਰੱਖੇ ਨੇ। ਮੌਰੀਟੇਨੀਆ ਨੇ ਹੁਣ ਕਿਉਂ ਬੰਦ ਕਰਤੇ? ਡੌਂਕੀਆਂ ਕਰਕੇ। ਮਾਲੀ, ਅਲਜੀਰੀਆ ਅਤੇ ਉੱਧਰਲੇ ਪਾਸੇ ਲੜਾਈਆਂ ਵਾਲਾ ਮਾਹੌਲ ਚੱਲੀ ਜਾਂਦਾ। ਇਹ ਨਹੀਂ ਹੈਗਾ ਵੀ ਮਿਲਦੇ ਨਹੀਂ, ਮਿਲਦੇ ਨੇ, ਪਰ ਤੁਹਾਨੂੰ ਏਜੰਟ ਥਰੂ ਲਵਾਉਣੇ ਪੈਣਗੇ, ਇਨਵੀਟੇਸ਼ਨ ਲੈਟਰ ਮੰਗਵਾਉਣੇ ਪੈਣਗੇ। ਉਹ ਇਨਵੀਟੇਸ਼ਨ ਲੈਟਰ ਤੁਹਾਡਾ ਬਿਜ਼ਨਸ ਵੀਜ਼ਾ ਲੱਗੂਗਾ, ਫਿਰ ਤੁਸੀਂ ਮਾਲੀ ਜਾ ਸਕਦੇ ਹੋ। ਉਦੋਂ ਬਾਅਦ ਅੱਗੇ ਬੁਰਕੀਨਾ ਫਾਸੋ ਆ, ਉੱਥੇ ਵੀ ਥੋੜ੍ਹਾ ਜਿਹਾ ਮਾਹੌਲ ਠੀਕ ਨਹੀਂ ਹੈਗਾ। ਉੱਥੇ ਵੈਸੇ ਈ ਵੀਜ਼ਾ ਲੱਗ ਜਾਂਦਾ, ਉਹ ਉੱਥੇ ਜਾਣਾ ਸੌਖਾ। ਮਾਲੀ ਦੇ ਵਿੱਚ ਇਨਵੀਟੇਸ਼ਨ ਲੈਟਰ ਦੀ ਲੋੜ ਪੈਂਦੀ ਹੈ। ਇੱਕ ਨਾਈਜਰ, ਨਾਈਜਰ ਦੇ ਵਿੱਚ ਵੀਜ਼ਾ ਲੱਗਦਾ ਹੀ ਨਹੀਂ। ਕੋਈ ਕਹਿੰਦਾ ਵੀ ਤਿੰਨ ਹਫ਼ਤਿਆਂ ਦਾ ਵੇਟ ਆ, ਕੋਈ ਕਹਿੰਦਾ ਡੇਢ ਮਹੀਨੇ ਦਾ ਵੇਟ ਆ। ਤਾਂ ਐਵੇਂ ਦੀ ਕੋਈ ਅਪਡੇਟ ਜੀ ਹੈ ਵੀਜ਼ਿਆਂ ਨੂੰ ਲੈ ਕੇ। ਵੀਜ਼ੇ ਲਵਾਉਣੇ ਸੌਖੇ ਹੁੰਦੇ ਨੇ। ਅਗਲਿਆਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੀਜ਼ੇ ਬਾਰੇ ਵੀ ਗੱਲਾਂ ਬਾਤਾਂ ਚੰਗੀ ਤਰ੍ਹਾਂ ਕਲੀਅਰ ਕਰਦੇ ਕਿ ਵੀਜ਼ੇ ਲੱਗਦੇ ਕਿਵੇਂ ਹੁੰਦੇ ਨੇ, ਕਿਵੇਂ ਤੁਸੀਂ ਵੈਬਸਾਈਟਾਂ ਲੱਭ ਸਕਦੇ ਹੋ ਅਤੇ ਕਿਵੇਂ ਉਹਦੇ ਬਾਰੇ ਤੁਸੀਂ ਇਨਫੋਰਮੇਸ਼ਨ ਇਕੱਠੀ ਕਰ ਸਕਦੇ ਹੋ, ਹੈ ਨਾ। ਕਈ ਵਾਰ ਵੀਜ਼ਿਆਂ ਵਾਲਾ ਮਤਲਬ ਅੱਧ ਵਿਚਾਲੇ ਰਹਿ ਜਾਂਦਾ ਹੁੰਦਾ ਕੰਮ। ਕਿਸੇ ਨੇ ਸਾਡੀ ਵੀਡੀਓ ਦੇਖ ਕੇ ਘੁੰਮਣ ਆਉਣਾ ਹੋਵੇ ਅਤੇ ਉਹਨੇ ਵੀਜ਼ੇ ਲਵਾਉਣੇ ਹੋਣ ਤਾਂ ਉਹਨੂੰ ਸੌਖਾ ਹੋ ਜਾਊਗਾ। ਅਗਲੀਆਂ ਵੀਡੀਓ ਦੇ ਵਿੱਚ ਇਹ ਗੱਲਾਂ ਬਾਤਾਂ ਕਰਾਂਗੇ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।